ਹੈਲੋ ਜੀ, welcome to back Ghar di canteen. ਤੇ Ghar di canteen ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਜੀ। ਤੇ ਅੱਜ ਅਸੀਂ ਦਿਵਾਲੀ ਸਪੈਸ਼ਲ ਕਾਜੂ ਕਤਲੀ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੀ ਆਸਾਨੀ ਨਾਲ ਬਣਦੀ ਹੈ ਤੇ ਬੜੇ ਹੀ ਆਪਾਂ ਸੌਖੇ ਤਰੀਕੇ ਨਾਲ ਇਹਨੂੰ ਬਣਾਵਾਂਗੇ। ਤੇ ਤਿਉਹਾਰਾਂ ਵਿੱਚ ਕੋਸ਼ਿਸ਼ ਕਰਿਆ ਕਰੋ ਕਿ ਥੋੜੀ ਜਿਹੀ ਮਿਹਨਤ ਲਾ ਕੇ ਤੁਸੀਂ ਇਹਨਾਂ ਮਠਿਆਈਆਂ ਨੂੰ ਘਰ ਵਿੱਚ ਹੀ ਤਿਆਰ ਕਰੋ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। kaju katli ਬਣਾਉਣ ਵਾਸਤੇ ਅਸੀਂ ਇੱਕ ਬਾਉਲ ਕਾਜੂਆਂ ਦਾ ਲਿਆ। ਇਹਦੇ ਵਿੱਚ ਅਸੀਂ ਸਾਬਤੇ ਕਾਜੂ ਲਏ ਨੇ ਤੇ ਤੁਸੀਂ ਟੁਕੜਾ ਕਾਜੂ ਦਾ ਵੀ ਇਸਤੇਮਾਲ ਕਰ ਸਕਦੇ ਹੋ ਤੇ ਬਹੁਤ ਹੀ ਅਸੀਂ ਸੌਖੇ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕਰਾਂਗੇ। ਕਾਜੂਆਂ ਨੂੰ ਅਸੀਂ ਮਿਕਸੀ ਵਿੱਚ ਪੀਸ ਕੇ ਇਹਦਾ ਪਾਊਡਰ ਬਣਾ ਕੇ ਤਿਆਰ ਕਰਾਂਗੇ। ਅਸੀਂ ਇਹਦੀ ਪੇਸਟ ਨਹੀਂ ਬਣਾਣੀ, ਇਹਦਾ ਅਸੀਂ ਪਾਊਡਰ ਬਣਾਵਾਂਗੇ। ਪਲਸ ਮੋਡ ਤੇ ਚਲਾ ਕੇ ਅਸੀਂ ਇਹਨੂੰ ਪੀਸ ਕੇ ਤਿਆਰ ਕਰਾਂਗੇ। ਕਾਜੂਆਂ ਨੂੰ ਅਸੀਂ ਮਿਕਸੀ ਵਿੱਚ ਪਾ ਕੇ ਇਹਦਾ ਪਾਊਡਰ ਬਣਾ ਕੇ ਤਿਆਰ ਕਰਾਂਗੇ। ਅਸੀਂ ਇਹਨੂੰ ਮਿਕਸੀ ਨੂੰ ਥੋੜੀ ਥੋੜੀ ਦੇਰ ਬਾਅਦ ਚਲਾ ਕੇ ਬੰਦ ਕਰਾਂਗੇ ਤੇ ਫਿਰ ਇਹਦਾ ਪਾਊਡਰ ਪੀਸ ਕੇ ਤਿਆਰ ਕਰਾਂਗੇ। ਕਾਜੂ ਆਪਣੇ ਪੀਸ ਕੇ ਤਿਆਰ ਨੇ। ਹੁਣ ਅਸੀਂ ਇੱਕ ਇਹਨੂੰ ਛਾਨਣੀ 'ਚ ਪਾ ਕੇ ਛਾਣ ਲਵਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਛਾਨਣੀ 'ਚ ਪਾ ਕੇ ਛਾਣ ਲਵਾਂਗੇ। ਕਾਜੂਆਂ ਦਾ ਅਸੀਂ ਇਸ ਤਰ੍ਹਾਂ ਬਰੀਕ ਪਾਊਡਰ ਪੀਸ ਕੇ ਤਿਆਰ ਕਰ ਲਿਆ ਤੇ ਇਹਨੂੰ ਅਸੀਂ ਛਾਨਣੀ ਨਾਲ ਇੱਕ ਵਾਰੀ ਛਾਣ ਲਿਆ ਹੈ। ਜਿਹੜੇ ਮੋਟੇ ਟੁਕੜੇ ਬਚੇ ਸੀ, ਉਹਨਾਂ ਨੂੰ ਇੱਕ ਵਾਰੀ ਆਪਾਂ ਫਿਰ ਤੋਂ ਪੀਸ ਲਿਆ ਹੈ। ਤੇ ਹੁਣ ਸਭ ਤੋਂ ਪਹਿਲਾਂ ਅਸੀਂ ਬਰਫੀ ਵਾਸਤੇ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਬਰਫੀ ਬਣਾਉਣ ਵਾਸਤੇ ਅਸੀਂ ਇੱਕ ਨੌਨ ਸਟਿਕੀ ਪੈਨ ਲਿਆ। ਇਹਦੇ ਵਿੱਚ ਅਸੀਂ ਅੱਧੀ ਕੌਲੀ ਖੰਡ ਦੀ ਪਾਵਾਂਗੇ। ਜਿਹੜੀ ਕੌਲੀ ਦੇ ਨਾਲ ਆਪਾਂ ਕਾਜੂ ਮਿਣ ਕੇ ਲਏ ਨੇ, ਉਸੇ ਕੌਲੀ 'ਚ ਆਪਾਂ ਖੰਡ ਲਈ ਹੈ। ਤੇ ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦਾਂਗੇ। ਅੱਧੀ ਕੌਲੀ ਆਪਣੀ ਖੰਡ ਦੀ ਸੀ ਤੇ ਉਸ ਤੋਂ ਥੋੜਾ ਜਿਹਾ ਆਪਾਂ ਅੱਧੀ ਕੌਲੀ ਤੋਂ ਘੱਟ ਹੀ ਇਹਦੇ ਵਿੱਚ ਪਾਣੀ ਦਾ ਇਸਤੇਮਾਲ ਕੀਤਾ ਹੈ। ਇਹਨੂੰ ਅਸੀਂ ਥੋੜਾ ਜਿਹਾ ਪਕਾਵਾਂਗੇ। ਜਦੋਂ ਚੰਗੀ ਤਰ੍ਹਾਂ ਇਹ ਪੱਕ ਜਾਏਗਾ, ਫਿਰ ਆਪਾਂ ਇਹਦੇ ਵਿੱਚ ਕਾਜੂ ਵਾਲਾ ਪਾਊਡਰ ਐਡ ਕਰਾਂਗੇ। ਇਹਦੇ ਵਿੱਚ ਤੁਸੀਂ ਖੰਡ ਦੀ ਮਾਤਰਾ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਥੋੜਾ ਜਿਹਾ ਮਿੱਠਾ ਘੱਟ ਹੀ ਪਾਇਆ, ਤੁਸੀਂ ਚਾਹੋ ਤੇ ਇਹਨੂੰ ਵੱਧ ਵੀ ਕਰ ਸਕਦੇ ਹੋ। ਚਾਸ਼ਨੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਆਹ ਦੇਖੋ ਜੀ, ਕਾਫੀ ਗਾੜੀ ਹੋ ਗਈ ਹੈ। ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਕਾਜੂ ਮਿਕਸ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਫਲੇਮ ਨੂੰ ਕਰਾਂਗੇ ਜੀ ਲੋ। ਇਹਦੇ ਵਿੱਚ ਆਪਾਂ ਨੂੰ ਚਾਸ਼ਨੀ ਓਨੀ ਕੁ ਚਾਹੀਦੀ ਹੈ ਕਿ ਜਿਵੇਂ ਬਿਲਕੁਲ ਇਹ ਸੰਘਣੀ ਹੋ ਜਾਵੇ ਤੇ ਇੱਕ ਤਾਰ ਇਹਦੇ ਵਿੱਚ ਬਣਨ ਲੱਗ ਜਾਵੇ। ਇਸ ਤਰੀਕੇ ਦੀ ਆਪਾਂ ਇਹਦੀ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ। ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਸਾਰੇ ਕਾਜੂਆਂ ਦਾ ਪਾਊਡਰ ਪਾ ਦਾਂਗੇ। ਇਹਨੂੰ ਆਪਾਂ ਲਗਾਤਾਰ ਪਕਾਉਂਦੇ ਹੋਏ ਮਿਕਸ ਕਰਾਂਗੇ। ਸਭ ਤੋਂ ਜ਼ਿਆਦਾ ਸੌਖੀ ਹੈ ਜੀ kaju katli ਬਣਾਉਣੀ ਤੇ ਤੁਸੀਂ ਬਹੁਤ ਹੀ ਆਸਾਨੀ ਨਾਲ ਇਹਨੂੰ ਤਿੰਨ ਚੀਜ਼ਾਂ ਤੋਂ ਹੀ ਘਰ ਬਣਾ ਸਕਦੇ ਹੋ। ਇਹਦੇ ਵਿੱਚ ਮੇਨ ਸਾਨੂੰ ਖੰਡ ਚਾਹੀਦੀ ਹੈ, ਕਾਜੂ ਚਾਹੀਦੇ ਨੇ ਤੇ ਇੱਕ ਚਮਚ ਸਾਨੂੰ ਘਿਓ ਚਾਹੀਦਾ ਹੈ। ਹੁਣ ਅਸੀਂ ਇਹਦੇ ਵਿੱਚ ਘਿਓ ਵੀ ਮਿਕਸ ਕਰਾਂਗੇ। ਜਿਸ ਟਾਈਮ ਤੇ ਆਪਾਂ ਇਹਦੇ ਵਿੱਚ ਕਾਜੂਆਂ ਦਾ ਪਾਊਡਰ ਪਾਣਾ ਹੈ ਤੇ ਫਲੇਮ ਨੂੰ ਅਸੀਂ ਬਿਲਕੁਲ ਲੋ ਰੱਖਾਂਗੇ। ਲੋ ਰੱਖ ਕੇ ਹੀ ਅਸੀਂ ਇਹਨਾਂ ਨੂੰ ਪਕਾਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚਮਚਾ ਦੇਸੀ ਘਿਓ ਦਾ। ਇਹਨੂੰ ਮਿਕਸ ਕਰਦੇ ਹੋਏ ਲਗਾਤਾਰ ਆਪਾਂ ਹਿਲਾਉਂਦੇ ਹੋਏ ਪਕਾਵਾਂਗੇ, ਜਿੰਨਾ ਚਿਰ ਇਹ ਥੋੜੇ ਜਿਹੀ ਗਾੜੀ ਨਹੀਂ ਹੋ ਜਾਂਦੀ ਜਾਂ ਮਿਸ਼ਰਣ ਥੋੜਾ ਜਿਹਾ ਆਪਣਾ ਬਰਫੀ ਵਾਸਤੇ ਸੈੱਟ ਨਹੀਂ ਹੋ ਜਾਂਦਾ।
ਆਪਾਂ ਬਿਲਕੁਲ ਲੋ ਫਲੇਮ ਤੇ ਕਾਜੂਆਂ ਨੂੰ ਚੰਗੀ ਤਰ੍ਹਾਂ ਪਕਾ ਰਹੇ ਹਾਂ। ਦੇਖੋ ਜੀ, ਇਹ ਕਾਫੀ ਗਾੜੇ ਹੋ ਗਏ ਨੇ। ਜਿਸ ਟਾਈਮ ਤੇ ਅਸੀਂ ਇਹਨਾਂ ਨੂੰ ਚਾਸ਼ਨੀ ਵਿੱਚ ਪਾਇਆ ਸੀ ਤੇ ਬਿਲਕੁਲ ਹੀ ਇਹ ਪਤਲੇ ਸੀ, ਹੁਣ ਇਹ ਇੱਕ ਜਗ੍ਹਾ ਤੇ ਇਕੱਠੇ ਹੋਣ ਲੱਗ ਗਏ ਨੇ। ਪਲੇਟ ਵਿੱਚ ਆਪਾਂ ਥੋੜੇ ਜਿਹੇ ਮਿਸ਼ਰਣ ਨੂੰ ਪਾ ਕੇ ਥੋੜਾ ਜਿਹਾ ਠੰਡਾ ਕਰਕੇ ਚੈੱਕ ਕਰਕੇ ਦੇਖਾਂਗੇ ਕਿ ਇਹਦੀ ਵਧੀਆ ਬਾਲ ਬਣਨ ਲੱਗ ਪਈ ਹੈ, ਤੇ ਫਿਰ ਸਾਡਾ ਬਰਫੀ ਵਾਸਤੇ ਮਿਸ਼ਰਣ ਬਿਲਕੁਲ ਸਹੀ ਹੈ। ਹੁਣ ਅਸੀਂ ਇਹਨੂੰ ਚੈੱਕ ਕਰਦੇ ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਥੋੜਾ ਠੰਡਾ ਕਰ ਲਿਆ ਤੇ ਹੱਥਾਂ ਦੇ ਵਿੱਚ ਅਸੀਂ ਇਸ ਤਰ੍ਹਾਂ ਇਕੱਠਾ ਕਰ ਰਹੇ ਹਾਂ। ਬਿਲਕੁਲ ਵੀ ਇਹ ਉਂਗਲੀਆਂ ਦੇ ਨਾਲ ਨਹੀਂ ਚਿਪਕ ਰਹੀ। ਇਹਦਾ ਮਤਲਬ ਹੈ ਕਿ ਸਾਡਾ ਮਿਸ਼ਰਣ ਬਰਫੀ ਵਾਸਤੇ ਬਿਲਕੁਲ ਸੈੱਟ ਹੈ। ਤੇ ਹੁਣ ਅਸੀਂ ਇਹਨੂੰ ਗੈਸ ਬੰਦ ਕਰਕੇ ਤੇ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ। ਇਸ ਤਰ੍ਹਾਂ ਅਸੀਂ ਇੱਕ ਪੇਪਰ ਫੋਇਲ ਲਿਆ, ਇਹਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਲਗਾ ਲਿਆ ਤੇ ਹੁਣ ਅਸੀਂ ਸਾਰੇ ਮਿਸ਼ਰਣ ਨੂੰ ਇਹਦੇ ਉੱਪਰ ਕੱਢਦੇ ਹਾਂ। ਇਸ ਤਰ੍ਹਾਂ ਅਸੀਂ ਇਹਨੂੰ ਗਰਮ-ਗਰਮ ਨੂੰ ਹੀ ਪੇਪਰ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਇਹ ਗਰਮ ਹੈ ਤੇ ਹੱਥ ਦੇ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਨਹੀਂ ਕਰ ਸਕਦੇ। ਹੁਣ ਥੋੜਾ ਜਿਹਾ ਠੰਡਾ ਹੋ ਗਿਆ ਤੇ ਇਹਨੂੰ ਅਸੀਂ ਹੱਥ ਦੇ ਨਾਲ ਇਸ ਤਰ੍ਹਾਂ ਗੋਲ ਕਰ ਲਿਆ ਤੇ ਹੁਣ ਅਸੀਂ ਇਹਨੂੰ ਵੇਲ ਲਵਾਂਗੇ। ਤੁਸੀਂ ਚਾਹੋਗੇ ਚਾਹੋ ਤੇ ਇਹਦੇ ਉੱਪਰ ਇੱਕ ਪੇਪਰ ਰੱਖ ਕੇ ਵੀ ਵੇਲ ਸਕਦੇ ਹੋ, ਪਰ ਇਸ ਤਰ੍ਹਾਂ ਵੀ ਬੜੇ ਆਰਾਮ ਨਾਲ ਵੇਲ ਰਹੀ ਹੈ। ਇਸ ਤਰ੍ਹਾਂ ਅਸੀਂ ਇਹਨੂੰ ਪਤਲਾ ਵੇਲ ਲਿਆ ਤੇ ਹੁਣ ਅਸੀਂ ਇਹਦੇ ਤੇ ਚਾਂਦੀ ਦਾ ਵਰਕ ਲਗਾ ਦਾਂਗੇ, ਕਿਉਂਕਿ kaju katli ਚਾਂਦੀ ਦੇ ਵਰਕ ਨਾਲ ਬਹੁਤ ਹੀ ਸੋਹਣੀ ਲੱਗਦੀ ਹੈ ਤੇ ਤੁਸੀਂ ਇਸ ਤੋਂ ਬਿਨਾਂ ਵੀ ਇਹਨੂੰ ਬਣਾ ਸਕਦੇ ਹੋ, ਇਹਦਾ ਆਪਣਾ ਵੱਖਰਾ ਹੀ ਸਵਾਦ ਹੈ। ਤੇ ਥੋੜਾ ਜਿਹਾ ਇਹਨੂੰ ਕਲਰਫੁਲ ਬਣਾਉਣ ਲਈ ਅਸੀਂ ਹਲਕਾ ਹਲਕਾ ਇਹਦੇ ਵਿੱਚ ਕੇਸਰ ਲਾਵਾਂਗੇ। ਕੇਸਰ ਨੂੰ ਇਸ ਤਰ੍ਹਾਂ ਅਸੀਂ ਪਾਣੀ ਵਿੱਚ ਭਿਓ ਲਿਆ ਹੈ ਤਾਂ ਕਿ ਇਹ ਆਪਣੀ kaju katli ਬਹੁਤ ਹੀ ਸੋਹਣੀ ਦਿਖੇ। ਤੇ ਹੁਣ ਅਸੀਂ ਇਹਦੇ ਵਿੱਚ ਕੱਟ ਲਗਾਵਾਂਗੇ। ਜਿੰਨੇ ਕੁ ਤੁਸੀਂ ਬਰਫੀ ਦੇ ਪੀਸ ਬਣਾਣੇ ਨੇ ਉਸ ਹਿਸਾਬ ਨਾਲ ਇਹਦੇ ਵਿੱਚ ਆਪਾਂ ਕੱਟ ਲਗਾ ਲਾਂਗੇ। ਅਸੀਂ ਹੁਣ ਇਹਨੂੰ ਇਸ ਤਰ੍ਹਾਂ ਕੱਟ ਲਗਾ ਲਏ ਨੇ, ਹੁਣ ਅਸੀਂ ਇਹਨੂੰ ਇਸ ਸਾਈਡ ਤੋਂ ਵੀ ਕੱਟ ਲਗਾ ਲਾਂਗੇ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ kaju katli ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨੀ ਵਧੀਆ ਬਣੀ ਹੈ। ਬਾਜ਼ਾਰ ਤੋਂ ਸਾਨੂੰ ਕਾਫੀ ਮਹਿੰਗੀ ਪੈਂਦੀ ਹੈ ਤੇ ਘਰ ਵਿੱਚ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਮਹਿੰਗੀ ਮਠਿਆਈ ਨੂੰ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਇਸ ਦੀਵਾਲੀ ਤੇ ਤੁਸੀਂ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਅਸੀਂ ਤੇ ਕਰ ਲਈ ਆ ਜੀ ਦੀਵਾਲੀ ਦੀ ਤਿਆਰੀ kaju katli ਬਣਾ ਕੇ, ਤੇ ਤੁਸੀਂ ਵੀ ਇਹਨੂੰ ਜ਼ਰੂਰ ਬਣਾਇਓ। ਬਹੁਤ ਹੀ ਆਸਾਨੀ ਨਾਲ ਬਣਦੀ ਹੈ, ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਤੁਸੀਂ ਇਹਨੂੰ ਬਣਾ ਕੇ ਤੇ ਕਿਸੇ ਨੂੰ ਗਿਫਟ ਵਿੱਚ ਵੀ ਦੇ ਸਕਦੇ ਹੋ। ਬੜੇ ਆਰਾਮ ਨਾਲ ਇਹ ਚੱਲਦੀ ਹੈ, ਬਿਲਕੁਲ ਵੀ ਖਰਾਬ ਨਹੀਂ ਹੁੰਦੀ ਤੇ ਘਰ ਵਿੱਚ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।